ਤੇ ਜੇ
ਦਲਸ਼ੇਰ ਸਰਪੰਚ ਨਾਰਲੀ ਸਾਣ ਦੀ ਹੈ।
ਅੱਛਾ, ਨਾਰਲੀ ਦੀ ਆ ਗਈ ਇਹ।
ਨਾਰਲੀ ਦੀ ਆ ਗਈ।
ਲਓ ਵੀ ਸੱਜਣੋ, ਰਿਕਾਰਡ ਵੀ ਨਾ ਉਹਦਾ ਹੈਗਾ ਜਿਹੜੇ ਬੱਚੇ ਮੇਲੇ ਜਿੱਤਦੇ ਆ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਵੀਡੀਓ ਲੈ ਕੇ ਆਇਆ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ, ਸੀਰੇ ਦੇ ਘਰੋਂ। ਘਰੇਲੂ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਆ ਗਏ। ਉੱਥੇ ਨਾ ਆਹ ਕੋਕਾ ਪੀਸ ਦੇਖ ਲਓ ਸੱਜਣੋ, ਹੈਗੀ ਹੈ ਨਾ ਜਮਾ ਪਦਮ ਘੋੜੇ ਵਰਗੀ। ਤੇ ਤੁਸੀਂ ਨਾ ਗਰੋਥ ਚੈੱਕ ਕਰ ਲਓ ਬਾਈ, ਲੈਗ ਸਕੋਰ ਦੇਖ ਲਓ, ਆਹ ਦੇਖ ਲਓ ਪਿੱਠ ਪੁੜਾ, ਛੋਟੀ ਸਿੰਗੀ ਲੱਗੀ ਹੈ, 1.5 ਸਾਲ ਇਹਦੀ ਉਮਰ ਹੈ, ਮਾਂ ਦਾ ਦੁੱਧ 14-15 ਲੀਟਰ ਤੇ ਚੱਲੀ ਹੈ। ਵੇਚਣ ਦਾ ਕਾਰਨ ਬਾਈ ਦੀ ਦੁਕਾਨ ਵੀ ਹੈ, ਡੈਰੀ ਵੀ ਕਰਦਾ ਹੈ, ਖੇਤੀ ਵੀ ਕਰਦਾ ਹੈ। ਤੇ ਨਾ ਤੁਹਾਨੂੰ ਇਹਦੇ ਬਾਈ ਦੇ ਜਿਹੜੇ ਘਰੋਂ ਮੈਂ ਵੀਡੀਓ ਕਵਰ ਕਰ ਰਿਹਾ, ਇਹਦੇ ਜਿਹੜੀਆਂ ਮੱਝਾਂ ਨਾ ਤੁਸੀਂ ਕਿਤੋਂ ਵੀ ਡਾਟਾ ਚੈੱਕ ਕਰ ਸਕਦੇ ਹੋ। ਅੱਜ ਤੋਂ 7-8 ਸਾਲ ਪਹਿਲਾਂ 1,35,000 ਦੀ ਝੋਟੀ ਵੇਚੀ ਸੀ, ਚੰਗੇ ਪਸ਼ੂ ਰੱਖਦਾ ਹੈ। ਬਾਕੀ ਸਾਰੀ ਇਹਦੀ ਜਾਣਕਾਰੀ ਆਪਾਂ ਡਿਟੇਲ ਸੀਰੇ ਤੋਂ ਲੈਂਦੇ ਆ। ਘਰ ਵੀਰੇ ਕੀ ਹਾਲ ਆ?
ਠੀਕ ਹੈ ਬਾਈ ਜੀ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਜਿਹੜੀ ਆਹ ਝੋਟੀ ਆ ਤੋਹਫਾ, ਆਪਾਂ ਨਾ ਐਡਰੈਸ ਬਾਅਦ ਚ ਦੇਵਾਂਗੇ ਸੱਜਣਾ ਨੂੰ।
ਹਾਂਜੀ ਬਾਈ ਜੀ। ਠੀਕ ਹੈ ਬਾਈ ਜੀ।
ਇਹਦੀ ਸਾਨੂੰ ਡਿਟੇਲ ਦੇ ਦੇ ਕਰਮ ਵਾਲੀ ਦੀ, ਜਮਾ ਓਰੀਜਨਲ।
ਠੀਕ ਹੈ ਬਾਈ।
ਉਮਰ ਕਿੰਨੀ ਹੈ?
ਉਮਰ ਬਾਈ ਜੀ ਇਹਦੀ 1.5 ਸਾਲ ਹੈ।
ਹਾਂ, ਸਿੰਗੀ ਜਮਾ ਛੋਟੀ ਜੀ ਆ ਬਾਈ।
ਛੋਟੀ ਸਿੰਗੀ ਹੈ, ਝੋਲੀ ਝੋਲੀ ਬਹੁਤ ਚੰਗੀ ਹੈ।
ਹਾਂ।
ਤੇ ਦਲਸ਼ੇਰ ਸਰਪੰਚ ਨਾਰਲੀ ਸਾਣ ਦੀ ਹੈ।
ਅੱਛਾ, ਨਾਰਲੀ ਦੀ ਆ ਗਈ ਇਹ।
ਨਾਰਲੀ ਦੀ ਆ ਗਈ।
ਲਓ ਵੀ ਸੱਜਣੋ, ਰਿਕਾਰਡ ਵੀ ਨਾ ਉਹਦਾ ਹੈਗਾ ਜਿਹੜੇ ਬੱਚੇ ਮੇਲੇ ਜਿੱਤਦੇ ਆ, ਤੇ ਮੇਲੇ ਚ ਪਾਉਣ ਵਾਲੀ ਦਿਖਾ ਰਿਹਾ ਸੋਚੋ। ਤੁਸੀਂ ਨਾ ਯਾਰ ਲੈਗ ਸਕੋਰ ਚੈੱਕ ਕਰੋ, ਮਗਰੋਂ ਪਿੱਠ ਪੁੜਾ ਚੈੱਕ ਕਰੋ ਕਰਮ ਵਾਲੀ ਤੇ ਬਾਈ ਦੀ ਨਾ ਸੰਭਾਲ। ਤੁਹਾਨੂੰ ਕਦੇ ਜਦੋਂ ਤੁਸੀਂ ਆ ਕੇ ਵਿਜ਼ਿਟ ਕਰੋਗੇ ਨਾ, ਗੇੜਾ ਮਾਰੋਗੇ, ਆਪ ਹੀ ਦੇਖ ਲਿਓ ਵੀ ਤਿਆਰੀ ਕਿੰਨੀ ਕੁ ਰੱਖਦਾ, ਖੁਰਾਕ ਕਿਹੋ ਜਿਹੀ ਪਾਉਂਦਾ ਹੈਗਾ। ਠੀਕ ਹੈ, ਜੇ ਹੁਣ ਇਹਦੀ ਮਾਂ ਦੇ ਦੁੱਧ ਦੀ ਗੱਲ ਕਰੀਏ, ਕਿੰਨੇ ਦੁੱਧ ਤੇ ਚੱਲੀ ਹੈ?
ਬਾਈ 14-15 ਕਿਲੋ ਦੁੱਧ ਤੇ ਚੱਲੀ ਹੈ।
14-15 ਤੇ ਚੱਲੀ ਹੈ।
ਤਾਜੀ ਸੂਈ ਦੀ ਫੈਂਟ 80 82 ਫੈਂਟ ਚੱਲੀ ਹੈ।
ਠੀਕ ਹੈ। ਲਓ ਵੀ ਸੱਜਣੋ, ਚੰਗੇ ਦੁੱਧ ਰਿਕਾਰਡ ਵਾਲੀ ਦੀ ਧੀ ਆ ਗਈ। ਤੇ ਸਿੰਗੀ ਸੁੰਗੀ ਨਾ ਆਹ ਦੇਖ ਲਓ ਤੁਸੀਂ, ਰਿੰਗ ਸਿੰਗ ਲਾਉਂਦੀ ਆਉਂਦੀ ਹੈ, ਜਮਾ ਕੁੰਡੀਆਂ ਨਾਲ ਹੀ ਮੋੜਦੀ ਹੈ। ਤੁਸੀਂ ਵਜਨ ਬੈੱਡ ਚੈੱਕ ਕਰ ਲਓ। ਸੀਰੇ ਬਾਈ, ਬੋਲੀ ਤਾਂ ਨਹੀਂ ਹਜੇ?
ਨਹੀਂ, ਬੋਲੀ ਨਹੀਂ ਵੀਰੇ, ਇਹਦਾ ਖੀਰੀ ਹੈ ਦੰਦੇ, ਦੁੱਧ ਦੰਦੀ ਹੈ ਬਾਈ।
ਠੀਕ ਹੈ। ਜੇ ਹੁਣ ਆਪਾਂ ਸੀਰੇ ਨਗਦ ਨਾ ਚੰਗਾ ਹੈ, ਵੇਚਣ ਦਾ ਕਾਰਨ ਪੁੱਛੀਏ ਬਾਈ।
ਬਾਈ ਆ ਡੈਰੀ ਦਾ ਕੰਮ ਹੈ ਮੇਰਾ।
ਹਾਂਜੀ।
ਆਪਣਾ ਪਹਿਲਾਂ ਤੋਂ ਲੈ ਕੇ ਮੱਝਾਂ ਦਾ ਰਿਕਾਰਡ ਹੈ। ਮੈਂ ਬਸ ਡੈਰੀ ਦਾ ਕਰਕੇ ਬੁੜੀਆਂ ਤੋਂ ਸਮਝਦੀ ਨਹੀਂ, ਸਾਂਭ ਸੰਭਾਈ ਆ।
ਹਾਂ।
ਤੇ ਵੀ ਮੈਂ ਕਿਹਾ ਮੱਝ ਪਾ ਲਾਂ ਕੋਈ।
ਬਾਕੀ ਸੱਜਣੋ, ਇਹ ਕੱਚੇ ਕਿੱਲੇ ਨਾਲ ਹੈਗਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਤੁਸੀਂ ਆਹ ਤੋਹਫਾ ਆਪ ਹੀ ਦੇਖ ਲਓ, ਚੰਗੀ ਹੈ। ਸੀਰੇ ਬਾਈ, ਕਰੀਏ ਇੱਧਰ ਨੂੰ, ਆਪਾਂ ਝੋਲੀ ਦਿਖਾ ਦਈਏ ਆਪਣੇ ਸੱਜਣਾਂ ਨੂੰ।
ਲੈ ਬਾਈ, ਲੈ ਬਾਈ।
ਕਰ ਲਓ ਚੈੱਕ ਸੱਜਣੋ।
ਥਣ ਥੁਣ ਬਹੁਤ ਮੋਟਾ ਬਾਈ ਯਾਰ।
ਹਾਂ, ਆਹ ਦੇਖ ਲਓ ਬਾਈ ਝੋਲੀ ਕਰਮ ਵਾਲੀ ਦੀ, ਕੱਲਾ ਕੱਲਾ ਥਣ ਆ, ਗੈਪ ਤੇ ਆ ਜਮਾ।
ਚਾਰ ਥਣ ਆ, ਕੋਈ ਫੋਰ ਸੰਗ ਨਹੀਂ ਬਾਈ।
ਹਾਂ, ਝੋਲੀ ਦੀ ਵੀ ਸਾਫ਼ ਹੈ ਤੇ ਨੈਣ ਨਕਸ਼ੇ ਨਾ ਤੁਸੀਂ ਆਪ ਹੀ ਚੈੱਕ ਕਰ ਲਓ, ਚੰਗੀ ਹੈ। ਸੀਰੇ ਹੁਣ ਨਾ ਆਪਾਂ ਆਪਣੇ ਸੱਜਣਾਂ ਨੂੰ ਇਹ ਤੁਰਦੀ ਦਿਖਾਉਣੀ ਹੈ, ਤੁਰਦੀ ਚੈੱਕ ਕਰਾ ਦੀ। ਲਓ ਵੀ ਸੱਜਣੋ, ਤੁਰਦੀ ਨੂੰ ਚੈੱਕ ਕਰ ਲਓ ਤੁਸੀਂ ਕਰਮ ਵਾਲੀ ਨੂੰ। ਆਹ ਦੇਖ ਲਓ, ਆਹ ਲਈ ਫਿਰਦਾ ਬਾਈ, ਤੇ ਪਲੀ ਹੋਈ ਆ, ਘਰ ਖਾ ਕੇ ਬਣਦੀਆਂ ਇਹ ਚੀਜ਼ਾਂ ਨਾ। ਦੇਖ ਲਓ ਬਾਈ, ਬਹੁਤ ਜ਼ਿਆਦਾ ਬਿਊਟੀਨੈਸ ਕਮਾਲ ਦੀ ਨਾ। ਜਿਹੜੇ ਵੀ ਵੀਰ ਨੇ ਘਰੇ ਰੱਖਣ ਵਾਸਤੇ ਜਾਂ ਫਿਰ ਅੱਗੇ ਬਾਈ ਕੋਈ ਮੁਨਾਫਾ ਲੈਣਾਗਾ, ਤਾਂ ਆਪਾਂ ਐਡਰੈਸ ਬਾਈ ਦਾ ਸੀਰੇ ਦਾ ਵਿੱਚ ਹੀ ਕਰਾਵਾਂਗੇ ਵੀਡੀਓ ਦੇ। ਬਾਬਾ ਜੀ, ਸੀਰੇ ਹੁਣ ਨਾ ਤੇਰਾ ਨਗ ਬਾਈ ਚੰਗਾ ਗਾ। ਜੇ ਹੁਣ ਆਪਾਂ ਕਰਮ ਵਾਲੀ ਦੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਜੀ ਫੋਨ ਤੇ ਕਰਾਂਗੇ।
ਬਾਹਲਾ ਤਾਂ ਨਹੀਂ ਹੁੰਦਾ?
ਨਹੀਂ, ਨਾਰਮਲੀ ਹੋ।
ਠੀਕ ਹੈ, ਜਾਇਜ਼ ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ, ਲਓ ਵੀ ਸੱਜਣੋ, ਬੰਦਾ ਵੀ ਨਰਮ ਹੈ, ਘੰਟੀ ਮਾਰ ਲਿਓ ਤੇ ਕੋਈ ਚੀਜ਼ ਹੀ ਆ, ਕੁਆਲਿਟੀ ਆ ਜਮਾ। ਆਹ ਦੇਖ ਲਓ, ਤੇ ਬੂਰੀ ਦੀ ਮੰਗ ਬਹੁਤ ਜ਼ਿਆਦੇ ਹੈ, ਮੁਲਾਜ਼ਮ ਬੰਦੇ ਬਹੁਤ ਲੈਂਦੇ ਆ, ਬਹੁਤ ਫੋਨ ਕਰਦੇ ਆ। ਆਹ ਦੇਖ ਲਓ ਬਾਈ, ਆਪਾਂ ਸਪੈਸ਼ਲੀ ਵੀਡੀਓ ਨਹੀਂ ਪਾ ਸਕਦੇ, ਪਰ ਆਪਾਂ ਚੈਨਲ ਤੇ ਵੀਡੀਓ ਛੱਡਾਂਗੇ। ਸੀਰੇ, ਹੁਣ ਨਾ ਬਾਈ ਐਡਰੈਸ ਬੋਲ ਦੇ।
ਬਾਈ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ।
ਠੀਕ ਹੈ ਬਾਈ, ਘਰ ਕਿੱਥੇ ਰਹਿੰਦਾ?
ਘਰ ਆਪਣਾ ਵੱਡੀ ਧਰਮਸ਼ਾਲਾ ਕੋਲੇ ਬਾਈ।
ਠੀਕ ਹੈ, ਫੋਨ ਨੰਬਰ ਕਿੰਨਾ ਜੀ?
6280816261।
ਇੱਕ ਵਾਰੀ ਹੋਰ ਬੋਲ ਦਿਓ ਜੀ।
6280816261।
ਲਓ ਵੀ ਸੱਜਣੋ, ਨੰਬਰ ਬੋਲਦਾ, ਥੱਲੇ ਚੱਲੀ ਵੀ ਜਾਂਦਾ ਹੈ। ਤੇ ਪਿੰਡ ਆ ਗਿਆ ਬੁਰਜ ਢਿਲਵਾਂ, ਜ਼ਿਲ੍ਹਾ ਆ ਗਿਆ, ਮਾਰ ਲਿਓ ਘੰਟੀ। ਰੇਟ ਕਹਿੰਦਾ ਜਾਇਜ਼ ਕਰੂੰਗਾ, ਪਰ ਹੈ ਕੋਈ ਚੀਜ਼ ਹੀ ਹੈ, ਕੁਆਲਿਟੀ ਹੈ ਸੱਜਣੋ। ਆਹ ਦੇਖ ਲਓ, ਚੰਗੀ ਹੈ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।